GURU GOBIND SINGH JI Chamkaur ਤੋਂ ਚੱਲ ਕੇ ਸਾਬੋ ਕੀ ਤਲਵੰਡੀ ਪੁੱਜੇ। ਇਸ ਥਾਂ ਨੂੰ ਅੱਜਕੱਲ੍ਹ ਦਮਦਮਾ ਸਾਹਿਬ ਕਿਹਾ ਜਾਂਦਾ ਹੈ। ਉਸ ਥਾਂ ਡੱਲਾ ਚੌਧਰੀ ਗੁਰੂ ਜੀ ਦੀ ਸੇਵਾ ਲਈ ਹਾਜ਼ਰ ਹੋਇਆ। ਡੱਲੇ ਨੂੰ ਆਪਣੇ ਆਦਮੀਆਂ ਉੱਪਰ ਬਹੁਤ ਮਾਣ ਸੀ। ਉਹ ਗੁਰੂ ਜੀ ਨੂੰ ਹਰ ਸਮੇਂ ਕਹਿੰਦਾ ਰਹਿੰਦਾ ਸੀ ਕਿ ਜੇ ਮੇਰੇ ਆਦਮੀ ਚਮਕੌਰ ਦੀ ਗੜ੍ਹੀ ਵਿੱਚ ਆਪ ਦੇ ਨਾਲ ਹੁੰਦੇ ਤਾਂ ਸੂਬੇ ਦੀ ਫੌਜ ਆਪ ਦੀ ਹਵਾ ਵੱਲ ਵੀ ਨਹੀਂ ਦੇਖ ਸਕਦੀ ਸੀ। ਗੁਰੂ ਜੀ ਨੇ ਡੱਲੇ ਨੂੰ ਸਮਝਾਇਆ ਕਿ ਹਰ ਇੱਕ ਵਿੱਚ ਵੱਖ-ਵੱਖ ਗੁਣ ਹੁੰਦੇ ਹਨ। ਜ਼ਰੂਰੀ ਨਹੀਂ ਕਿ ਮੋਟਾ ਤੇ ਤਕੜਾ ਆਦਮੀ ਬਹਾਦਰ ਹੋਵੇ। ਪਰ ਡੱਲੇ ਦੇ ਮਨ ਦਾ ਭੁਲੇਖਾ ਦੂਰ ਨਾ ਹੋਇਆ। ਕੁਦਰਤ ਨੇ ਡੱਲੇ ਦੇ ਯੋਧਿਆਂ ਦੀ ਬਹਾਦਰੀ ਪਰਖਣ ਦਾ ਸਮਾਂ ਲੈ ਆਂਦਾ। ਇੱਕ ਦਿਨ ਲਾਹੌਰ ਤੋਂ ਇੱਕ ਸਿੰਘ ਨਵੀਂ ਬਣਾਈ ਬੰਦੂਕ ਲੈ ਕੇ ਗੁਰੂ ਜੀ ਕੋਲ ਹਾਜ਼ਰ ਹੋਇਆ। ਉਸ ਸਮੇਂ ਸੰਗਤ ਵਿੱਚ ਭਾਈ ਡੱਲਾ ਤੇ ਉਸ ਦੇ ਕੁਝ ਜਵਾਨ ਬੈਠੇ ਸਨ। ਗੁਰੂ ਜੀ ਨੇ ਭਾਈ ਡੱਲੇ ਕੋਲੋਂ ਉਸ ਦਾ ਇੱਕ ਆਦਮੀ ਮੰਗਿਆ ਤਾਂ ਜੋ ਉਸ ਤੇ ਨਿਸ਼ਾਨਾ ਪਰਖਿਆ ਜਾਵੇ, ਪਰ ਸਾਰਿਆਂ ਨੇ ਮਨ੍ਹਾ ਕਰ ਦਿੱਤਾ। ਗੁਰੂ ਜੀ ਨੇ ਡੱਲੇ ਨੂੰ ਆਪ ਅੱਗੇ ਆਉਣ ਲਈ ਕਿਹਾ। ਮੌਤ ਦੇ ਡਰ ਤੋਂ ਡੱਲੇ ਨੇ ਵੀ ਮਨ੍ਹਾ ਕਰ ਦਿੱਤਾ। ਗੁਰੂ ਜੀ ਨੇ ਡੱਲੇ ਨੂੰ ਕਿਹਾ, ਲੰਗਰ ਵਿੱਚ ਜੋ ਸਾਡੇ ਸਿੰਘ ਸੇਵਾ ਕਰ ਰਹੇ ਹਨ, ਉਹਨਾਂ ਨੂੰ ਬੋਲੋ ਕਿ ਗੁਰੂ ਜੀ ਨੂੰ ਨਵੀਂ ਬੰਦੂਕ ਦੀ ਪਰਖ ਕਰਨ ਲਈ ਇੱਕ ਸਿੰਘ ਦੀ ਲੋੜ ਹੈ। ਡੱਲੇ ਨੇ ਲੰਗਰ ਵਿੱਚ ਜਾ ਕੇ ਗੁਰੂ ਜੀ ਦਾ ਹੁਕਮ ਸੁਣਾਇਆ ਤਾਂ ਡੱਲਾ ਇਹ ਦੇਖ ਕੇ ਹੈਰਾਨ ਹੋ ਗਿਆ ਕਿ ਦੋ ਸਿੰਘ ਭੱਜ ਕੇ ਗੁਰੂ ਕੋਲ ਆ ਗਏ। ਗੁਰੂ ਜੀ ਨੇ ਬੰਦੂਕ ਦੀ ਗੋਲੀ ਸਿੰਘਾਂ ਦੇ ਸਿਰ ਉੱਪਰ ਦੀ ਕੱਢ ਦਿੱਤੀ। ਡੱਲੇ ਨੂੰ ਸਿੰਘਾਂ ਦੀ ਬਹਾਦਰੀ ਦੇਖ ਆਪਣੇ ਆਦਮੀਆਂ ਅਤੇ ਆਪਣੀ ਬੁਜ਼ਦਿਲੀ ਤੇ ਸ਼ਰਮ ਆਉਣ ਲੱਗੀ। ਡੱਲੇ ਨੂੰ ਸਮਝ ਲੱਗ ਗਈ ਕਿ ਚਮਕੌਰ ਦੀ ਗੜ੍ਹੀ ਵਿੱਚ ਗੁਰੂ ਜੀ ਨਾਲ ਕਿਸ ਤਰ੍ਹਾਂ ਦੇ ਬਹਾਦਰ ਸਿੰਘ ਹੋਣਗੇ। ਉਸ ਦਿਨ ਤੋਂ ਬਾਅਦ ਡੱਲੇ ਨੇ ਆਪਣੇ ਆਦਮੀਆਂ ਦੀਆਂ ਸਿਫਤਾਂ ਕਰਨੀਆਂ ਬੰਦ ਕਰ ਦਿੱਤੀਆਂ।